ਲੁਹਾਰਕਾ ਰੋਡ ਰਣਜੀਤ ਵਿਹਾਰ ਦੇ ਨਿਵਾਸੀਆਂ ਵੱਲੋਂ ਲੁਹਾਰਕਾ ਰੋਡ ਤੋਂ ਗੁਮਟਾਲੇ ਨੂੰ ਜਾਣ ਵਾਲੀ ਸੜਕ ਤੇ ਗ੍ਰੀਨ ਬੈਲਟ ਉੱਪਰ ਬੂਟੇ ਲਗਾਏ ਗਏ। ਨਿਵਾਸੀਆਂ ਨੇ ਆਖਿਆ ਕਿ ਇਹਨਾਂ ਬੂਟਿਆਂ ਦੀ ਦੇਖਭਾਲ ਕਰਨ 'ਚ ਉੱਥੇ ਲੱਗੇ ਸੀਮੈਂਟ ਦੇ ਇੱਕ ਡੰਪ ਕਾਰਨ ਉਹਨਾਂ ਨੂੰ ਮੁਸ਼ਕਿਲ ਆ ਰਹੀ ਹੈ, ਜਿੱਥੇ ਵੱਡੇ ਵੱਡੇ ਟਰੱਕ ਆਉਂਦੇ ਹਨ ਅਤੇ ਉਹ ਬੂਟਿਆਂ ਨੂੰ ਤੋੜ ਦਿੰਦੇ ਹਨ। ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਜੇਕਰ ਇਹ ਸੀਮੈਂਟ ਦਾ ਡੰਪ ਨਹੀਂ ਹਟਾਇਆ ਤਾਂ ਉਹ ਆਉਣ ਵਾਲੇ ਦਿਨਾਂ ਵਿੱਚ ਨਗਰ ਨਿਗਮ ਦਫ਼ਤਰ ਅਤੇ ਡੀਸੀ ਦਫ਼ਤਰ ਦਾ ਘਿਰਾਓ ਕਰਨਗੇ।
ਇਹ ਅਸੀਂ ਲੁਹਾਰਕਾ ਰੋਡ ਜਿਹੜੀ ਤੋਂ ਲੁਹਾਰਕਾ ਰੋਡ ਤੋਂ ਗੁਮਟਾਲੇ ਵੱਲ ਸੜਕ ਜਾਂਦੀ, ਨਾਲੇ ਦੇ ਨਾਲ ਨਾਲ ਜਿੱਥੇ ਫੋਰਚੂਨ ਹੋਟਲ ਆ, ਉੱਥੇ ਖੜੇ ਆ। ਤੇ ਇੱਥੇ ਅਸੀਂ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਵੀ 500-700 ਬੂਟਾ ਜਿਹੜਾ ਅਸੀਂ ਲਾਇਆ, ਜਿਹੜਾ ਚੱਲ ਵੀ ਰਿਹਾ। ਇਹਦੀ ਅਸੀਂ ਗੋਡੀ ਵੀ ਕਰਦੇ ਹਾਂ, ਪਾਣੀ ਵੀ ਦਿੰਦੇ ਹਾਂ, ਤੁਸੀਂ ਦੇਖ ਸਕਦੇ ਹੋ ਸਾਰਾ ਕੁਝ ਚੱਲ ਰਿਹਾ। ਲੇਕਿਨ ਸਮੱਸਿਆ ਹੈ ਵੀ ਇੱਥੇ ਇੱਕ ਸੀਮਿੰਟ ਦਾ ਡੰਪ ਬਣ ਗਿਆ। ਸੀਮਿੰਟ ਦੇ ਡੰਪ ਦੀਆਂ ਵੱਡੀਆਂ ਵੱਡੀਆਂ ਗੱਡੀਆਂ, ਟਰੱਕ ਆਉਂਦੇ ਸੀਮਿੰਟ ਦੇ ਭਰੇ, ਟਰਾਲੀਆਂ ਆਉਂਦੀਆਂ, ਸਾਡੇ ਬੂਟੇ ਤੋੜ ਜਾਂਦੇ ਆ। ਅਸੀਂ ਵਾਤਾਵਰਨ ਨੂੰ ਬਚਾਉਣ ਵਾਸਤੇ ਅੱਜ ਸਾਰੇ ਇਕੱਠੇ ਹੋਏ ਆ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਇੱਥੇ ਜਿਹੜਾ ਸਾਹਮਣੇ ਸੀਮਿੰਟ ਵਾਲਾ ਡੰਪ ਆ, ਇਹਨੂੰ ਇੱਥੋਂ ਬੰਦ ਕਰਾਇਆ ਜਾਵੇ।
ਮੈਂ ਆਪਣੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਇੱਥੇ ਕਰੀਬ 500 ਬੂਟਾ ਲਾਇਆ ਹੈ ਤੇ ਨਾਲ ਹੀ ਇੱਥੇ ਗਾਰਬੇਜ ਵੀ ਲੋਕ ਸੁੱਟਦੇ ਨੇ, ਉਹਦੀ ਵੀ ਸਫਾਈ ਕਰਵਾ ਰਿਹਾ ਹਾਂ ਬੰਦੇ ਲੇਬਰ ਲਗਾ ਕੇ। ਇੱਥੇ ਇੱਕ ਸੀਮੈਂਟ ਡੈਂਪ ਹੈ, ਜੋ ਸੀਮੈਂਟ ਡੈਂਪ ਦੀਆਂ ਗੱਡੀਆਂ ਆਉਂਦੀਆਂ ਨੇ, ਘੱਟੋ ਘੱਟ 15-20 ਗੱਡੀਆਂ, ਉਹ ਇਹਨਾਂ ਬੂਟਿਆਂ ਨੂੰ ਡੈਮੇਜ ਕਰਦੀਆਂ ਨੇ। ਪ੍ਰਸ਼ਾਸਨ ਅੱਗੇ, ਐਮਐਲਏ ਸਾਹਿਬ ਅੱਗੇ, ਐਮਪੀ ਅੱਗੇ, ਡੀਸੀ ਸਾਹਿਬ ਅੱਗੇ, ਕਮਿਸ਼ਨਰ ਸਾਹਿਬ ਅੱਗੇ ਇਹ ਬੇਨਤੀ ਕਰਦਾ ਹਾਂ ਕਿ ਇਸ ਡੰਪ ਨੂੰ ਛੇਤੀ ਤੋਂ ਛੇਤੀ ਹਟਾਇਆ ਜਾਵੇ।
ਲੁਹਾਰਕਾ ਰੋਡ ਰਣਜੀਤ ਵਿਹਾਰ ਐਸੋਸੀਏਸ਼ਨ ਦਾ ਇੱਕ ਬਹੁਤ ਹੀ ਵਧੀਆ ਸ਼ਲਾਘਾਯੋਗ ਉਪਰਾਲਾ ਕਰ ਰਹੇ ਨੇ। ਇਹਨਾਂ ਘੱਟੋ ਘੱਟ 500 ਬੂਟਾ ਇੱਥੇ ਲਾਇਆ ਹੈ ਤੇ ਉਹਦੀ ਦੇਖਭਾਲ ਕਰ ਰਹੇ ਨੇ ਆਪਣੇ ਪੈਸਿਆਂ ਦੇ ਨਾਲ। ਪਰ ਇੱਥੇ ਇੱਕ ਸੀਮਟ ਦਾ ਡੰਪ ਹੈ, ਜਿੱਥੇ ਰੋਜ਼ 40 ਤੋਂ 50 ਟਰੱਕ ਟਰਾਲੀਆਂ ਆਉਂਦੇ ਨੇ ਤੋਂ ਇਹਨਾਂ ਬੂਟਿਆਂ ਨੂੰ ਡੈਮੇਜ ਕਰ ਰਹੇ ਨੇ। ਅਸੀਂ ਤੁਹਾਡੇ ਰਾਹੀਂ ਪ੍ਰਸ਼ਾਸਨ ਤੋਂ ਮੰਗ ਵੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹਨੂੰ ਬੰਦ ਕਰਾਇਆ ਜਾਵੇ। ਜੇਕਰ ਇਹ ਬੰਦ ਨਹੀਂ ਕੀਤਾ ਜਾਂਦਾ, ਫਿਰ ਅਸੀਂ ਕਾਰਪੋਰੇਸ਼ਨ ਕਮਿਸ਼ਨਰ ਅਤੇ ਡੀਸੀ ਸਾਹਿਬ ਦੇ ਦਫ਼ਤਰ ਅਗਾੜੀ ਧਰਨਾ ਲਾਵਾਂਗੇ।
ਉਹ ਅਸੀਂ ਥੋੜਾ ਤੋੜਨੇ ਆ, ਸਾਡਾ ਕੋਈ ਮਤਲਬ ਨਹੀਂ। ਅਸੀਂ 4 ਸਾਲ ਤੋਂ ਕੰਮ ਕਰਨੇ ਪਏ ਆ ਇੱਥੇ। ਉਹ ਕਹਿੰਦੇ ਚੇਂਜ ਕਰ ਲਓ ਜਗ੍ਹਾ, ਹੋਰ ਕੀ ਕਹਿੰਦੇ ਆ ਉਹ? ਚੇਂਜ ਕਰ ਲਾਂਗੇ।